Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ Punjab ਸਰਕਾਰ ਨੇ ਪੂਰਾ ਜ਼ੋਰ ਲਗਾਇਆ ਹੋਇਆ ਨਸ਼ਿਆਂ ਦੇ ਖਾਤਮੇ ਦੇ ਲਈ, ਜਿੱਥੇ ਇੱਕ ਪਾਸੇ Punjab ਪੁਲਿਸ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ, ਇਕੱਤੀ ਮਈ ਤੱਕ ਨਸ਼ਾ ਖਤਮ ਕਰਨ ਦੀਆਂ ਸਖਤ ਹਦਾਇਤਾਂ ਡੀਜੀਪੀ Punjab ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਉੱਥੇ ਹੀ Punjab ਸਰਕਾਰ ਦੇ ਮੰਤਰੀ ਵੀ ਲਗਾਤਾਰ ਕਾਰਜਰਤ ਨੇ। ਖਾਸ ਤੌਰ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਨੇ, Punjab ਦੇ ਵੱਖੋ ਵੱਖਰੇ ਹਲਕਿਆਂ ਦਾ ਦੌਰਾ ਕਰ ਰਹੇ ਨੇ ਅਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ Punjab ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਉਸ ਦਾ ਮੁਆਇਨਾ ਕਰ ਰਹੇ ਨੇ, ਨਿਰੀਖਣ ਕਰ ਰਹੇ ਨੇ ਕਿ ਕਿਹੜੇ ਜ਼ਿਲ੍ਹੇ, ਕਿਹੜੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਚੱਲ ਰਹੀਆਂ ਨੇ ਅਤੇ ਸਿਹਤ ਵਿਭਾਗ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ, ਖਾਸ ਤੌਰ ਤੇ ਨਸ਼ਿਆਂ ਨੂੰ ਲੈ ਕੇ, ਰੀਹੈਬਿਲਿਟੇਸ਼ਨ ਨੂੰ ਲੈ ਕੇ, ਨਸ਼ਿਆਂ ਕਾਰਨ ਜਿਹੜੇ ਨੌਜਵਾਨ ਪੀੜਤ ਨੇ ਨਸ਼ਿਆਂ ਤੋਂ, ਉਹਨਾਂ ਨੂੰ ਨਸ਼ਾ ਛੁਡਾਉਣ ਦੇ ਲਈ ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਉਪਲਬਧ ਕਰਾ ਰਹੀਆਂ ਨੇ। ਡਾਕਟਰ ਬਲਬੀਰ ਸਿੰਘ ਲਗਾਤਾਰ ਉਹਨਾਂ ਸੁਵਿਧਾਵਾਂ ਦਾ ਮੁਆਇਨਾ ਕਰ ਰਹੇ ਨੇ ਤੇ ਲਗਾਤਾਰ ਸਿਹਤ ਵਿਭਾਗ ਦੇ ਅਮਲੇ ਨੂੰ ਹਦਾਇਤਾਂ ਵੀ ਜਾਰੀ ਕਰ ਰਹੇ ਨੇ। ਇਸੇ ਦੇ ਤਹਿਤ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਚੱਲ ਰਹੇ ਜਿਹੜੇ ਕੰਮ ਚੱਲ ਰਹੇ ਨੇ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ, ਕਿਸ ਤਰ੍ਹਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਇਆ ਜਾ ਰਿਹਾ, ਉਹਨਾਂ ਨੇ ਇਸ ਪੂਰੇ ਕੰਮ ਦਾ ਜਾਇਜ਼ਾ ਲਿਆ, ਅਫਸਰਾਂ ਦੇ ਨਾਲ ਗੱਲਬਾਤ ਕੀਤੀ। ਸਿਹਤ ਮਹਿਕਮੇ ਦੇ ਜਿਹੜੇ ਅਫਸਰ ਨੇ ਉਹਨਾਂ ਦੇ ਉਹਨਾਂ ਤੋਂ ਰਿਪੋਰਟ ਲਈ ਕਿ ਕਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਕੰਮ ਚੱਲ ਰਿਹਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ 'ਚ ਬਰਸਾਤਾਂ ਆਉਣ ਵਾਲੀਆਂ ਨੇ, ਸੋ ਇਸ ਕਰਕੇ Punjab ਸਰਕਾਰ ਦੇ ਵੱਲੋਂ, ਸਿਹਤ ਵਿਭਾਗ ਦੇ ਵੱਲੋਂ ਖਾਸ ਤੌਰ ਤੇ ਡੇਂਗੂ, ਮਲੇਰੀਆ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਬਿਮਾਰੀਆਂ ਬਰਸਾਤਾਂ ਦੇ ਵਿੱਚ ਫੈਲਦੀਆਂ ਨੇ, ਉਹਨਾਂ ਦੇ ਰੋਕਥਾਮ ਦੇ ਲਈ ਸਿਹਤ ਵਿਭਾਗ ਨੂੰ ਪਹਿਲਾਂ ਤੋਂ ਸੁਚੇਤ ਕਰ ਦਿੱਤਾ ਗਿਆ ਹੈ। ਡਾਕਟਰ ਬਲਬੀਰ ਵੱਲੋਂ ਸਿਹਤ ਅਮਲੇ ਵੱਲੋਂ ਕੀਤੀਆਂ ਜਾ ਰਹੀਆਂ ਤਿਆਰੀਆਂ ਦਾ ਵੀ ਜਾਇਜ਼ਾ ਲਿਆ ਗਿਆ, ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਤੇ ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਖਾਸ ਤੌਰ ਤੇ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ। ਆਓ ਡਾਕਟਰ ਬਲਬੀਰ ਸਿੰਘ ਦੀ ਜ਼ੁਬਾਨੀ ਸੁਣ ਲੈਂਦੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਕੀਤੀ ਗਈ ਇਸ ਮੀਟਿੰਗ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਮੁਆਇਨਾ ਕੀਤਾ ਗਿਆ ਤੇ ਕਿਹੜੇ-ਕਿਹੜੀਆਂ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ ਤਮਾਮ ਜ਼ਿਲ੍ਹੇ ਦੇ ਅਫਸਰਾਂ ਨੂੰ ਅਤੇ ਸਿਹਤ ਵਿਭਾਗ ਦੇ ਅਫਸਰਾਂ ਨੂੰ।
ਦੋ, ਐਕਚੁਅਲੀ ਤਿੰਨ ਜਿਹੜੇ ਪਰਪਸ ਹੈਗੇ ਆ ਜੀ। ਇੱਕ ਤਾਂ ਹੈਗਾ ਕਿ ਜਿਹੜਾ ਯੁੱਧ ਨਸ਼ੇ ਵਿਰੁੱਧ ਵਿੱਚ ਜਿਹੜਾ ਸਿਹਤ ਮਹਿਕਮਾ ਕੀ ਕੰਮ ਕਰ ਰਿਹਾ, ਉਹਦੇ ਬਾਰੇ ਉਹਦਾ ਰਿਵਿਊ ਕਰਨਾ। ਦੂਜਾ, ਜਿਹੜੇ ਹੁਣ ਅੱਗੇ ਬਰਸਾਤ ਦਾ ਮੌਸਮ ਆ ਰਿਹਾ, ਜਿਹੜੀਆਂ ਮੱਖੀਆਂ, ਮੱਛਰਾਂ ਔਰ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ, ਉਹਦੇ ਨਾਲ ਉਹਦੀ ਰੋਕਥਾਮ ਕਰਨਾ, ਕਿਉਂਕਿ ਪਿਛਲੀ ਵਾਰੀ ਸਾਡੇ Punjab ਦੇ ਵਿੱਚ ਪੰਜਾਹ ਪਰਸੈਂਟ ਤੋਂ ਜ਼ਿਆਦਾ ਰਿਡਕਸ਼ਨ ਹੋਈ ਸੀ ਡੈਂਗੀ ਡੈਂਗੀ ਦੇ ਪੇਸ਼ੈਂਟ ਵਿੱਚ। ਔਰ ਇਸੇ ਤਰ੍ਹਾਂ ਜਿਹੜੀ ਡਾਇਰੀਅਲ ਹੈ ਵੀ ਕੁਛ ਇੱਕ ਏਰੀਆਜ਼ ਹੁੰਦੇ ਆ ਜਿੱਥੇ ਹਰ ਸਾਲ ਹੁੰਦਾ, ਜਿਵੇਂ ਤੁਹਾਡੇ ਛੇਹਰਟਾ ਦਾ ਏਰੀਆ ਹੈਗਾ, ਉਹ ਉਹਦੇ ਬਾਰੇ ਸਾਰਾ ਰਿਵਿਊ ਕਰਨਾ। ਤੇ ਤੀਜਾ ਸੀਗਾ ਕਿ ਸਾਡੇ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ, ਅਸੀਂ ਜਿਹੜੀ ਜਿਵੇਂ ਪਹਿਲੀ ਮਾਰਚ ਤੋਂ ਸ਼ੁਰੂ ਕੀਤਾ ਸੀਗਾ ਸ਼੍ਰੀ ਅਰਵਿੰਦ ਕੇਜਰੀਵਾਲ, Bhagwantmann ਜੀ ਨੇ, ਉਹਦੇ 'ਚ ਉਹਨਾਂ ਨੇ ਪਹਿਲਾਂ ਉਸ ਲਈ ਅਨਾਉਂਸ ਵੀ ਕੀਤਾ ਸੀ ਤੇ ਉਹ ਟਾਈਮ ਹੁਣ ਆ ਗਿਆ ਹੈਗਾ ਕਿ ਪਹਿਲੀ ਮਈ ਤੋਂ ਕਰਾਂਗੇ, ਕਿਉਂਕਿ ਪਹਿਲਾਂ ਵਾਢੀ ਹੁੰਦੀ ਸੀ। ਜਿਹੜਾ ਇੱਕ ਪਬਲਿਕ ਆਊਟਰੀਚ, ਜਿਹੜਾ ਕਿ ਯੂਥ ਤੱਕ ਪਹੁੰਚ ਕਰਨੀ, ਪਿੰਡਾਂ ਤੱਕ ਪਹੁੰਚ ਕਰਨੀ, ਯੂਥ ਦੇ ਨਾਲ ਇੱਕ ਡਾਇਲੋਗ ਕਰਨਾ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਨਾ। ਉਹਦੇ 'ਚ ਦੋ ਜਿਹੜੀਆਂ ਤਿੰਨ ਇਵੈਂਟਸ ਹੈ। ਇੱਕ ਜਿਹੜੀ ਤਾਂ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਨੂੰ ਵਿਜ਼ਿਟ ਕਰਨਾ, ਉਹ ਮੁਹਾਲੀ 'ਚ ਹੈ। ਇੱਥੇ ਜਿਹੜੀ ਯੂਥ ਨਾਲ ਇੰਗੇਜਮੈਂਟ ਹੈ ਤੇ ਉਹਨਾਂ ਪਿੰਡਾਂ ਵਿੱਚ ਜਾਣਾ ਤੇ ਇਕੱਲੇ ਇਕੱਲੇ ਪਿੰਡ ਤੱਕ ਪਹੁੰਚਣਗੇ ਜੀ ਅਸੀਂ। ਉਹਦੇ ਵਾਸਤੇ ਉਹਨਾਂ ਨੇ ਇੱਕ ਪੈਰਲਲ ਜਿਹੜਾ ਸਾਡਾ ਪਾਰਟੀ ਦਾ ਸਟਰਕਚਰ ਵੀ ਆ, ਉਹ ਆਪਸ ਕੋਆਰਡੀਨੇਸ਼ਨ ਦੇ ਨਾਲ ਤੇ ਸਾਰੇ ਵਿੰਗ ਜਿਹੜੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ, ਚਾਹੇ ਅਸੀਂ ਦੋਨੋਂ ਜਣੇ ਬੈਠੇ ਆ ਜੀ, ਸਾਡੇ ਉੱਪਰ ਜਿਵੇਂ ਐਮਐਲਏ, ਸਾਰੇ ਅਫਸਰ ਸਾਹਿਬਾਨ ਹੈ, ਉਹ ਟੀਮ ਆਈ ਹੋਈ ਹੈ, ਸਾਰਾ ਰਿਵਿਊ ਕਰਨਾ, ਮੈਂ ਵੀ ਜਾਣਾ ਜੀ ਹੁਣੇ ਖਾਲਸਾ ਕਾਲਜ। ਤੇ ਆਪਣਾ ਅਸੀਂ ਸਾਡਾ ਮੈਸੇਜ ਬੜਾ ਕਲੀਅਰ ਹੈ ਜੀ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਔਰ Bhagwantmann ਜੀ ਦਾ ਕਿ ਅਸੀਂ Punjab ਦੇ ਵਿੱਚੋਂ ਨਸ਼ਾ ਖਤਮ ਕਰਨਾ। ਉਹਦੇ ਵਾਸਤੇ ਪਹਿਲੀ ਗੱਲ ਤਾਂ ਇਹ ਆ ਕਿ ਇਹ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਜਿਹੜੀ Punjab ਦੇ ਵਿੱਚ ਨਸ਼ਿਆਂ ਦੀ ਸਮੱਸਿਆ ਆਈ ਆ ਜਾਂ ਗੈਂਗਸਟਰ ਦੀ ਸਮੱਸਿਆ ਆਈ ਆ, ਅੱਤਵਾਦ ਦੀ ਸਮੱਸਿਆ ਆਈ ਆ, ਉਹ ਸਿਆਸੀ ਪੁਸ਼ਤ ਪਨਾਹੀ ਕਰਕੇ ਆਈ ਆ। ਪਹਿਲਾ ਕੰਮ ਤਾਂ ਸਾਡੇ ਲੀਡਰਾਂ ਨੇ ਇਹ ਕੀਤਾ ਕਿ ਸਿਆਸੀ ਪੁਸ਼ਤ ਪਨਾਹੀ ਖਤਮ ਕਰਤੀ। ਤੇ ਦੂਜਾ ਕੰਮ ਜਿਹੜਾ ਹੈਗਾ ਉਹ ਹੈਗਾ ਕਿ ਇੱਕ ਨੀਅਤ ਹੋਵੇ ਤੇ ਨੀਤੀ ਹੋਵੇ। ਨੀਅਤ ਸਾਫ਼ ਹੈ, ਸਾਰਿਆਂ ਨੂੰ ਐਵੀਡੈਂਟ ਹੈ, ਔਰ ਇੱਕ ਨੀਤੀ ਬਣਾਈ ਹੈ। ਉਹ ਨੀਤੀ ਬਾਰੇ ਮੈਂ ਹੁਣ ਗੱਲ ਕਰਦਾ। ਨੀਤੀ ਇਹ ਆ ਵੀ ਜਿਹੜਾ ਬੰਦਾ ਨਸ਼ਾ ਕਰਦਾ, ਕਿਸੇ ਨਾ ਕਿਸੇ ਵਜ੍ਹਾ ਨਾਲ ਦਲਦਲ 'ਚ ਫਸ ਗਿਆ, ਜੇ ਉਹ ਟੀਕੇ ਲਾਉਂਦਾ ਹੈ ਤਾਂ ਉਹਦੇ ਟੀਕੇ ਬੰਦ ਕਰਾ ਕੇ ਉਹਨੂੰ ਪਹਿਲਾਂ ਅਸੀਂ ਲਿਕੁਇਡ ਮੈਥਡੋਨ ਹੁੰਦੀ ਆ, ਨੱਕ 'ਚ ਪਾਉਂਦੇ ਹਾਂ ਦਵਾਈ, ਉਹ ਸ਼ੁਰੂ ਕਰਾ ਰਹੇ ਹਾਂ, ਜਾਂ ਉਹਨੂੰ ਓਰਲ ਸਬਸਟੀਟਿਊਸ਼ਨ ਥੈਰੇਪੀ ਤੇ ਲੈ ਕੇ ਆਉਣਾ, ਤੇ ਨਾਲ ਹੀ ਡੀ ਐਡਿਕਸ਼ਨ ਸੈਂਟਰ ਦੇ ਨਾਲ ਰੀਹੈਬਿਲਿਟੇਸ਼ਨ ਸੈਂਟਰ ਬਣਾਏ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ। ਔਰ ਜਿਹੜੀ ਬੈੱਡ ਕਪੈਸਿਟੀ ਵਧਾਈ ਆ ਵੀ ਡੀ ਐਡਿਕਸ਼ਨ ਦੇ ਵਿੱਚ ਪੰਜ ਹਜ਼ਾਰ ਬੈੱਡ ਉਹਨਾਂ ਨੇ ਕਿਹਾ ਸੀ ਜਦ ਮੈਨੂੰ ਹੁਕਮ ਹੋਇਆ ਸੀ ਵਧਾ ਦਿਓ, ਲੇਕਿਨ ਮੈਂ ਤਿਆਰੀ ਹੋਰ ਵੀ ਕੀਤੀ ਹੋਈ ਆ। ਬੈੱਡਸ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ, ਡੀ ਐਡਿਕਸ਼ਨ ਹੋਏਗੀ ਸਭ ਦੀ, ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਵਾਂਗੇ। ਉਹਦੇ ਨਾਲ ਇੱਕ ਤਾਂ ਓਵਰਡੋਜ਼ ਡੈਥ ਹੋਣੀਆਂ ਬੰਦ ਹੋਣਗੀਆਂ, ਦੂਜੇ ਨੰਬਰ ਤੇ ਜਿਹੜਾ ਤੁਹਾਡਾ ਕਾਲਾ ਪੀਲੀਆ ਜਾਂ ਏਡਸ ਵਰਗੀਆਂ ਬਿਮਾਰੀਆਂ ਨਹੀਂ ਹੋਣਗੀਆਂ, ਹਾਰਮ ਰਿਡਕਸ਼ਨ ਹੋਏਗੀ। ਦੂਜੇ ਨੰਬਰ ਤੇ ਹੈਗਾ ਕਿ ਅਸੀਂ ਜਿਹੜਾ ਬੰਦਾ ਨਸ਼ਾ ਕਰਦਾ ਉਹ ਦੱਸਦਾ ਨਹੀਂ ਕਿਸੇ ਨੂੰ, ਸਟਿਗਮਾ ਹੈ। ਉਹਦੇ ਵਾਸਤੇ ਅਸੀਂ ਨਾਰਕੋਟਿਕ ਅਨੋਨਿਮਸ, ਅਲਕੋਹਲਿਕ ਅਨੋਨਿਮਸ ਨਾਲ ਮਿਲ ਕੇ ਹਰ ਪਿੰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ, ਹਰ ਡੀ ਐਡਿਕਸ਼ਨ ਤੇ ਰੀਹੈਬ ਸੈਂਟਰ ਦੇ ਨਾਲ ਇੱਕ ਜਿਹੜਾ ਹੈਗਾ ਉਹ ਇੱਕ ਸਪੋਰਟ ਗਰੁੱਪ ਬਣਾ ਰਹੇ ਹਾਂ, ਜਿਹੜਾ ਕਿ ਯੂਥ ਪਹਿਲਾਂ ਨਸ਼ੇ ਕਰਦਾ ਸੀ ਛੱਡਿਆ ਹੋਇਆ, ਜਾਂ ਜਿਹੜਾ ਕੋਈ ਵੀ ਨੌਜਵਾਨ, ਕੋਈ ਐਕਸ ਸਰਵਿਸਮੈਨ, ਕੋਈ ਟੀਚਰ, ਕੋਈ ਹੋਰ ਬੱਚਾ ਸਮਾਜ ਦੇ ਵਿੱਚ ਚੰਗਾ ਬੰਦਾ, ਕੋਈ ਐਨ ਜੀ ਓ ਜਿਹੜਾ ਕੰਮ ਕਰਨਾ ਚਾਹੁੰਦੀ ਹੈ, ਉਹਨਾਂ ਦੇ ਸਪੋਰਟ ਗਰੁੱਪ ਬਣਾ ਰਹੇ ਹਾਂ ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਉਹਨਾਂ ਨੂੰ ਡਿਸਕਾਰਡ ਕੀਤਾ ਹੋਇਆ ਸੀ। ਉਹਨਾਂ ਨੂੰ ਡਿਸਕਾਰਡ ਨਹੀਂ ਕਰਨਾ, ਉਹਨਾਂ ਨੂੰ ਲੈ ਕੇ ਆਓ, ਉਹਨਾਂ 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 ਵਾਸਤੇ ਮੋਰਲ ਸਪੋਰਟ ਕਰੋ। ਤੇ ਇਹ ਜਿਹੜੀ ਕੰਪਨੀ ਸਟ੍ਰੈਟਜੀ ਆ ਕਿ ਉਹਨਾਂ ਵਾਸਤੇ ਸਪੋਰਟ ਗਰੁੱਪ ਹੋਵੇ, ਟਰੀਟਮੈਂਟ ਦੀ ਫੈਸਿਲਿਟੀ ਹੋਵੇ। ਸਭ ਤੋਂ ਵੱਡੀ ਗੱਲ ਹੈ ਕਿ ਜਿਸ ਤਰ੍ਹਾਂ ਤੁਹਾਡੇ ਸਨ ਫਾਊਂਡੇਸ਼ਨ ਤੇ ਹੋਰ ਜਿਹੜੇ ਗਵਰਨਮੈਂਟ ਦਾ ਡਿਪਾਰਟਮੈਂਟ ਹੈ, ਹੋਰ ਬਹੁਤ ਸਾਰੇ ਐਨ ਜੀ ਓਜ਼ ਨਾਲ ਮਿਲ ਕੇ ਸਕਿੱਲ ਡਿਵੈਲਪਮੈਂਟ ਸੈਂਟਰ, ਜਿਹੜੇ ਕਿ ਉਹਦਾ ਇਨ ਹਾਊਸ ਉਹਦਾ ਪਾਰਟ ਹੈ, ਉਹਦਾ ਹਿੱਸਾ ਹੈ ਜੀ, ਉਹ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਜਿਹੜਾ ਹੈਗਾ ਉਹਨਾਂ ਨੂੰ ਕੰਮ ਤੇ ਲਾਉਣਾ। ਤੇ ਜਿਹੜੇ ਦੂਜੇ ਪਾਸੇ ਜਿਹੜੇ ਬੰਦੇ ਨਸ਼ਾ ਕਰਨ ਵਾਲੇ ਆ, ਸੌਰੀ ਵੇਚਣ ਵਾਲੇ ਆ, ਜਿਹੜੇ ਸਮਗਲਰ ਹੈ, ਉਹਨਾਂ ਵਾਸਤੇ ਜਿਹੜਾ ਹੈਗਾ ਪੁਲਿਸ ਤੁਹਾਡੇ ਸਾਹਮਣੇ ਸਖਤੀ ਕਾਰਵਾਈ ਕਰ ਰਹੀ ਆ। ਹਰ ਸਖਤ ਤੋਂ ਸਖਤ ਕਾਰਵਾਈ ਹੋਏਗੀ। ਜਿਹੜਾ ਬੰਦਾ ਨਸ਼ੇ ਦੀ ਗੋਲੀ ਲੈ ਕੇ ਆਪਣਾ ਕੰਮ ਕਰੇਗਾ, ਉਹਨੂੰ ਸ਼ਾਬਾਸ਼ੀ ਦੇਵਾਂਗੇ। ਨਸ਼ਾ ਛੱਡੇਗਾ, ਉਹਨੂੰ ਵਧਾਈਆਂ ਦੇਵਾਂਗੇ, ਉਹਦੇ ਉਹਨੂੰ ਉਹਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ, ਉਹਨੂੰ ਕੋਈ ਨਾ ਕੋਈ ਰੁਜ਼ਗਾਰ ਵਾਸਤੇ ਲੋਨ ਵੀ ਦੇਵੇਗੀ ਸਰਕਾਰ, ਸਬਸਿਡੀ ਵੀ ਦੇਵੇਗੀ, ਉਹਨਾਂ ਪਿੰਡਾਂ ਨੂੰ ਸਪੈਸ਼ਲ ਗ੍ਰਾਂਟਸ ਵੀ ਦਿੱਤੀਆਂ ਜਾਣਗੀਆਂ, ਉਹਨਾਂ ਨੌਜਵਾਨਾਂ ਨੂੰ ਸਪੈਸ਼ਲ ਗ੍ਰਾਂਟਸ ਦਿੱਤੀਆਂ ਜਾਣਗੀਆਂ, ਸਪੈਸ਼ਲ ਸਹੂਲਤਾਂ ਦਿੱਤੀਆਂ ਜਾਣਗੀਆਂ। ਜਿਹੜੇ ਨਸ਼ਾ ਵੇਚਣ ਵਾਲੇ ਆ ਜੀ, ਜੇ ਕੋਈ ਨਸ਼ਾ ਗੋਲੀਆਂ ਲੈ ਕੇ ਸਰਕਾਰੀ ਹਸਪਤਾਲ ਤੋਂ ਵੇਚਦਾ ਹੈਗਾ ਜਾਂ ਨਸ਼ੇ ਦਾ ਵਪਾਰ ਕਰਦਾ, ਉਹਨਾਂ ਵਾਸਤੇ ਪੂਰੀ ਸਖਤੀ ਹੋਏਗੀ। ਜਿਹਨੇ ਇੱਕ ਵੀ ਗੋਲੀ ਵੇਚਤੀ, ਉਹ ਉਹਨੂੰ ਫਿਰ ਗੋਲੀਆਂ ਫ੍ਰੀ ਮਿਲਣੀਆਂ ਬੰਦ ਹੋ ਜਾਣਗੀਆਂ, ਉਹਨੂੰ ਕੋਈ ਹੋਰ ਸਰਕਾਰੀ ਸਬਸਿਡੀ ਨਹੀਂ ਮਿਲੇਗੀ ਔਰ ਉਹਦੇ ਪਿੱਛੇ ਪੁਲਿਸ ਹੋਏਗੀ। ਜਾਂ ਤਾਂ ਪੁਲਿਸ ਉਹਦੇ ਪਿੱਛੇ ਪਿੱਛੇ ਭੱਜ ਰਿਹਾ ਹੋਏਗਾ ਉਹ, ਜਾਂ ਕਿਸੇ ਥਾਣੇ 'ਚ ਕੁੱਟ ਖਾ ਰਿਹਾ ਹੋਏਗਾ, ਜਾਂ ਕਿਸੇ ਜੇਲ੍ਹ 'ਚ ਹੋਏਗਾ, ਜਾਂ ਭੱਜ ਕੇ Punjab ਤੋਂ ਬਾਹਰ ਚਲਾ ਜਾਏਗਾ, ਅਤੇ ਜਾਂ ਫਿਰ ਹੋ ਸਕਦਾ ਕਿ ਜਿਹੜਾ ਸਿਰੇ ਦੀ ਗੱਲ ਆ ਵੀ ਉਹ ਸ਼ਮਸ਼ਾਨ 'ਚ ਪਹੁੰਚ ਜਾਏ। ਸੋ ਇਹ ਦੋ ਰਸਤੇ ਆ। ਅਸੀਂ ਸਾਰੇ ਜਿਹੜੇ Punjab ਦੇ ਨੌਜਵਾਨਾਂ ਨੂੰ ਸਿੱਧੇ ਰਸਤੇ 'ਤੇ ਲੈ ਕੇ ਆਉਣਾ, ਜਿਹੜਾ ਕਿ ਨਸ਼ਾ ਛੱਡਣ ਦਾ, ਕੰਮ ਸਿੱਖਣ ਦਾ, ਕੰਮ ਕਰਨ ਦਾ, ਵਿਆਹ ਕਰਾਉਣ ਦਾ, ਚੰਗੀ ਜ਼ਿੰਦਗੀ ਲੀਡ ਕਰਨ ਦਾ, ਇਸ ਰਸਤੇ 'ਤੇ ਸਾਰਿਆਂ ਨੂੰ ਪਾਉਣਾ। ਸੋ ਇਹ ਸਾਡਾ ਮੇਰਾ ਮੇਨ ਮਕਸਦ ਸੀਗਾ। ਦੂਜਾ ਮਕਸਦ ਇਹ ਸੀਗਾ ਕਿ ਜਿਹੜੀਆਂ ਤੁਹਾਡੀਆਂ, ਜਿਵੇਂ ਮੈਂ ਦੱਸਿਆ ਵੀ ਡੇਂਗੂ ਦੀਆਂ ਬਿਮਾਰੀਆਂ ਜੋ ਕਿ ਮੱਛਰ ਦੇ ਕੱਟਣ ਦੇ ਨਾਲ, ਇਹ ਪਹਿਲੀ ਵਾਰੀ ਆ। ਨਾਰਮਲੀ ਅਸੀਂ ਤੀਹ, ਪੈਂਤੀ, ਚਾਲੀ ਬਰੀਡਿੰਗ ਚੈੱਕਰ ਕਹਿੰਦੇ ਉਹ ਘਰ ਘਰ ਜਾ ਕੇ ਚੈੱਕ ਕਰਦੇ ਸੀ ਕਿੱਥੇ ਪਾਣੀ ਖੜ੍ਹਾ, ਉਹ ਕਿੰਨੇ ਘਰਾਂ ਤੱਕ ਪਹੁੰਚ ਸਕਦੇ ਸੀ। ਪੈਂਹਠ ਲੱਖ ਘਰ ਹੈ Punjab ਦੇ ਵਿੱਚ, ਮੈਂ ਕਿਹਾ ਪੈਂਹਠ ਲੱਖ ਚੈੱਕ ਕਰਨੇ ਆ। ਉਹਦੇ ਵਾਸਤੇ ਅਸੀਂ ਮੇਰੇ ਕੋਲੇ ਪੰਜਾਹ ਹਜ਼ਾਰ ਨਰਸਾਂ, ਤੁਹਾਡੇ ਇੱਥੇ ਤੇਈ ਸੌ ਹੈਗੇ ਜਿਹੜੇ ਪੈਰਾਮੈਡਿਕਸ ਜਿਹਨੂੰ ਅਸੀਂ ਕਹਿੰਦੇ ਆ, ਉਹਨਾਂ ਨੂੰ ਟ੍ਰੇਨਿੰਗ ਦੇ ਦਿੱਤੀ ਜੀ ਬਰੀਡਿੰਗ ਚੈੱਕਰ ਦੀ। ਪਹਿਲਾਂ ਤਿੰਨ ਸੌ ਹੁੰਦੇ ਸੀ, ਤੇਈ ਸੌ ਤਾਂ ਹੋ ਗਏ ਸਾਡੇ ਕੋਲੇ ਪੈਰਾਮੈਡਿਕਸ। ਇੰਟਰਨਸ ਨੂੰ, ਡਾਕਟਰਾਂ ਨੂੰ ਟ੍ਰੇਨਿੰਗ ਦੇ ਦਿੱਤੀ, ਢਾਈ ਸੌ ਹਰ ਸਾਲ ਆਉਂਦੇ ਆ। ਇਸੇ ਤਰ੍ਹਾਂ ਜਿਹੜੇ ਤੁਹਾਡੇ ਟੀਚਰਸ ਹੈ, ਉਹ ਘੱਟੋ ਘੱਟ ਵੀ ਜਿਹੜੇ ਤੁਹਾਡੇ ਵੀਹ ਹਜ਼ਾਰ ਹੋਣਗੇ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਜੀ ਹੁਣ। ਇਸੇ ਤਰ੍ਹਾਂ ਜਿਹੜੇ ਬੱਚੇ ਆ, ਦੋ ਲੱਖ ਬੱਚਿਆਂ ਨੂੰ ਟ੍ਰੇਨਿੰਗ ਦੇਣੀ ਕਿ ਆਪਣਾ ਆਪਣਾ ਘਰ ਦੇਖੋ। ਇਹ ਗੱਲ ਮੈਂ ਕਲੈਰੀਫਾਈ ਕਰਨਾ ਚਾਹੁੰਦਾ ਕਿ ਅਸੀਂ ਬੱਚਿਆਂ ਤੋਂ ਲੇਬਰ ਨਹੀਂ ਕਰਾਉਣੀ, ਲੇਕਿਨ ਬੱਚਿਆਂ ਦੇ ਘਰ ਦੇ ਵਿੱਚ ਡੈਂਗੀ ਦਾ ਲਾਰਵਾ ਨਾ ਹੋਵੇ, ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਨੂੰ ਜਾਂ ਉਹਨਾਂ ਨੂੰ ਡੈਂਗੀ ਨਾ ਹੋਵੇ, ਇਹ ਤਾਂ ਮੇਰਾ ਖਿਆਲ ਵਧੀਆ ਲਾਡੇਬਲ ਆਬਜੈਕਟਿਵ ਹੈਗਾ। ਅਤੇ ਇਸ ਤਰ੍ਹਾਂ ਕਰਕੇ ਅਸੀਂ ਪੈਂਹਠ ਲੱਖ ਪਰਿਵਾਰਾਂ ਤੱਕ ਪਹੁੰਚ ਕਰ ਰਹੇ ਹਾਂ। ਔਰ ਡੈਂਗੀ ਦੀ ਜਿਹੜੀ ਹੈਗੀ ਹੈ ਇੰਸੀਡੈਂਸ, ਅਸੀਂ ਹਰ ਸ਼ੁੱਕਰਵਾਰ ਡੈਂਗੂ 'ਤੇ ਵਾਰ ਕੰਪੇਨ ਸ਼ੁਰੂ ਕਰਾਂਗੇ ਮਈ ਦੇ ਵਿੱਚ। ਔਰ ਉਹਦੇ ਵਿੱਚ ਜਿਹੜਾ ਹੋਏਗਾ ਸਾਡਾ ਘੱਟੋ ਘੱਟ ਸਾਡਾ ਪਿਛਲੀ ਵਾਰੀ ਪੰਜਾਹ ਪਰਸੈਂਟ ਸੀਗਾ, ਉਹਦੀ ਅੱਸੀ ਪਰਸੈਂਟ ਰਿਡਕਸ਼ਨ। ਮੌਤਾਂ ਜਿਹੜੀਆਂ ਸੀਗੀਆਂ ਪਹਿਲਾਂ ਚਾਲੀ ਇਕਤਾਲੀ ਹੁੰਦੀਆਂ ਸੀ, ਪਿਛਲੇ ਸਾਲ ਤੇਰਾਂ ਹੋਈਆਂ ਸੀ, ਇਸ ਵਾਰੀ ਕੋਸ਼ਿਸ਼ ਕਰਨੀ ਹੈ ਕਿ ਤਿੰਨ ਵੀ ਨਾ ਹੋਣ ਉਹ। ਸੋ ਇਹ ਸਾਡਾ ਦੂਜਾ ਟਾਰਗੇਟ ਹੈ। ਇਸੇ ਤਰ੍ਹਾਂ ਜਿਹੜੀਆਂ ਡਾਇਰੀਅਲ ਡਿਜ਼ੀਜ਼ਸ ਹੈ, ਅਸੀਂ ਅੱਜ ਮੈਂ ਚੈਲੰਜ ਲੈ ਕੇ ਜਾ ਰਿਹਾ ਇੱਥੋਂ ਵੀ ਜਿਹੜਾ ਛੇਹਰਟਾ ਹੈਗਾ, ਨਾ ਉੱਥੇ ਡੈਂਗੀ ਹੋਣ ਦੇਣਾ, ਨਾ ਚਿਕਨਗੁਨੀਆ ਹੋਣ ਦੇਣਾ। ਸਾਰੇ ਅਫਸਰਾਂ ਨੂੰ ਇੰਸਟਰਕਸ਼ਨਸ ਦੇ ਦਿੱਤੀਆਂ ਕਿ ਉੱਥੇ ਇਕੱਲਾ ਇਕੱਲਾ ਘਰ ਚੈੱਕ ਮਾਰ ਚੈੱਕ ਕਰ ਲਓ, ਸਾਰਿਆਂ ਨੂੰ ਜਾਣਕਾਰੀ ਦੇ ਦਿਓ, ਪਾਣੀ ਦਾ ਸਾਰਾ ਸੋਰਸ ਚੈੱਕ ਕਰ ਲਓ, ਜਿੱਥੇ ਲੋਕ ਪਾਣੀ ਪੀਂਦੇ ਆ ਉੱਥੋਂ ਸੈਂਪਲ ਲੈ ਕੇ ਸਾਰੇ ਟੈਸਟ ਕਰਾ ਲਓ। ਇਹ ਦੋ ਬਿਮਾਰੀਆਂ 'ਤੇ ਕਾਬੂ ਕਰਨਾ। ਤੀਜਾ ਸਾਡਾ ਇਹ ਆ ਵੀ ਸਾਰੇ Punjab ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਦੋ ਤਿੰਨ ਸਪੋਟ ਹੈਗੇ ਜਿੱਥੇ ਹਰ ਸਾਲ ਡਾਇਰੀਏ ਦੀ ਬਿਮਾਰੀ ਫੈਲਦੀ ਹੈ ਜੀ। ਅਸੀਂ ਸੰਭਾਲਦੇ ਹਾਂ ਜਾ ਕੇ, ਲੇਕਿਨ ਲੋਕਾਂ ਨੂੰ ਦਿੱਕਤ ਹੁੰਦੀ ਆ ਵੀ ਵੀਹ ਆ ਗਏ, ਪੰਜਾਹ ਆ ਗਏ, ਕਿਤੇ ਸੌ ਵੀ ਆ ਗਿਆ, ਫਿਰ ਉਹਨਾਂ ਨੂੰ ਹਸਪਤਾਲਾਂ 'ਚ ਲੈ ਕੇ ਜਾਂਦੇ ਹਾਂ, ਇਲਾਜ ਕਰਦੇ ਹਾਂ। ਮੈਜੋਰਟੀ ਬਚਾ ਲੈਂਦੇ, ਇੱਕ ਅੱਧੇ ਦੀ ਡੈਥ ਵੀ ਹੋ ਜਾਂਦੀ ਹੈ। ਸੋ ਉਸ ਤੋਂ ਵੀ ਬਚਾਉਣਾ, ਚਾਹੇ ਕੋਲਰਾ ਹੋਵੇ, ਹੈਪੇਟਾਈਟਸ ਏ ਹੋਵੇ ਜਾਂ ਕੋਈ ਹੋਰ ਬਿਮਾਰੀ ਹੋਵੇ।
ਸੋ ਤੀਜਾ ਜਿਹੜਾ ਹੈਗਾ ਉਹ ਸਾਡਾ ਹੈਗਾ ਕਿ ਜਿਹੜਾ ਸਾਡੇ ਲੀਡਰ ਆ ਰਹੇ ਆ ਜੀ, ਸਾਡੀ ਨੈਸ਼ਨਲ ਲੀਡਰਸ਼ਿਪ ਆਏਗੀ, ਯੂਥ ਨਾਲ ਡਾਇਲੋਗ ਹੋਏਗਾ, ਪਿੰਡ ਵਿਜ਼ਿਟ ਕਰਨਗੇ, ਉਹ ਉਹ ਵੀ ਜ਼ਿਲ੍ਹਾ ਪ੍ਰਸ਼ਾਸਨ ਤਿਆਰੀ ਕਰ ਰਿਹਾ। ਸੋ ਇਹ ਮੇਰਾ ਮਕਸਦ ਸੀਗਾ ਜੀ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਬਹੁਤ ਜ਼ਿਆਦਾ ਲੁੱਟ ਵੀ ਕੀਤੀ ਜਾਂਦੀ, ਨਾਲ ਮਾਰਕੁੱਟ ਵੀ ਕੀਤੀ ਜਾਂਦੀ ਪੇਸ਼ੈਂਟ ਨਾਲ, ਕਿਆ ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਵੇਗਾ?
ਕੱਸਿਆ ਜਾਵੇਗਾ ਨਹੀਂ ਜੀ, ਕੱਸਿਆ ਜਾ ਰਿਹਾ। ਅਸੀਂ ਚਾਰ ਪੰਜ ਜਿਹੜੇ ਸੈਂਟਰ ਹੈ, ਅਸੀਂ ਬਹੁਤ ਸਾਰੇ ਬੰਦਿਆਂ ਨੂੰ, ਸੌ ਸੌ ਬੰਦੇ ਸਾਡੇ ਫਰੀਦਕੋਟ ਦੇ ਵਿੱਚ, ਸਾਡੇ ਕਈ ਵਾਰੀ ਸੈਂਟਰ ਭਰ ਗਏ ਉਹਦੇ ਨਾਲ। ਉਹਦੇ 'ਚ ਮੈਂ ਤੁਹਾਨੂੰ ਦੱਸਦਾ ਉਹਦਾ ਕਾਰਨ ਕੀ ਸੀਗਾ। Punjab ਇੱਕ ਐਨ ਆਰ ਆਈ ਬਹੁਤ ਹੈ ਆਪਣੇ ਕੋਲ ਇੱਥੇ। ਉਹਨਾਂ ਨੂੰ ਜਦੋਂ ਫੈਮਿਲੀ ਵੀਜ਼ਾ ਮਿਲ ਜਾਂਦਾ ਨਾ ਜੀ, ਉਹਨਾਂ ਦਾ ਕਿਸੇ ਦਾ ਮੁੰਡਾ ਨਸ਼ਾ ਕਰਦਾ, ਕਿਸੇ ਦਾ ਬਾਪੂ ਨਸ਼ਾ ਕਰਦਾ, ਉਹ ਜਾਣ ਲੱਗੇ ਉੱਥੇ ਜਮ੍ਹਾਂ ਕਰਾ ਜਾਂਦੇ। ਉਹ ਜਿੰਨੇ ਵੀ ਇਲੀਗਲ ਹੈ ਉਹ ਸਾਰੇ ਬੰਦ ਕਰਤੇ ਆ ਜੀ। ਜੇ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਦਿਓਗੇ ਬੰਦ ਕਰ ਦਾਂਗੇ, ਕਿਉਂਕਿ ਅਸੀਂ ਗਵਰਨਮੈਂਟ ਦੇ ਵਿੱਚ ਫੈਸਿਲਿਟੀ ਕ੍ਰੀਏਟ ਕਰ ਰਹੇ ਹਾਂ। ਠੀਕ ਹੈ ਜੀ, ਬਿਲਕੁਲ ਉਹਨਾਂ 'ਤੇ ਪੂਰਾ ਐਕਸ਼ਨ ਹੋ ਰਿਹਾ ਜੀ, ਕਿਸੇ ਨੂੰ ਵੀ ਕੋਈ ਕਿਸੇ ਕਿਸਮ ਦੀ ਕੋਈ ਵਾਇਲੇਸ਼ਨ ਅਲਾਊਡ ਨਹੀਂ।
ਡਾਕਟਰ ਸਾਹਿਬ, ਇਕੱਤੀ ਮਈ ਤੱਕ ਡੀਜੀਪੀ ਨੇ ਕਿਹਾ ਵੀ ਜੇਕਰ ਨਸ਼ਾ ਖਤਮ ਨਾ ਹੋਇਆ ਤਾਂ ਐਸਐਸਪੀ ਤੇ ਸੀਪੀ ਜ਼ਿੰਮੇਵਾਰ ਹੋਣਗੇ। ਕਿਆ ਲੱਗਦਾ ਵੀ ਇਹ ਹੋ ਸਕਦਾ ਜੀ?
ਦੇਖੋ, ਗੱਲ ਇਹ ਹੈ ਵੀ ਅਸੀਂ ਇਹ ਇਹ ਕੀ ਸ਼ੋਅ ਕਰਦਾ? ਲੀਡਰਸ਼ਿਪ ਦੀ ਕਮਿਟਮੈਂਟ ਔਰ ਅਫਸਰ ਦੀ ਜਿਹੜੀ ਹੈਗੀ ਆ ਜਵਾਬਦੇਹੀ ਤਲਬ ਕਰਦਾ। Not only SSP, ਮੈਂ ਕਹਿ ਰਿਹਾ ਸਾਡੇ ਮੈਂ ਐਸਐਮਓਸ ਨੂੰ ਕਹਿ ਕੇ ਆਇਆ ਜੀ, ਚਾਹੇ ਬੀਡੀਪੀਓ ਆ, ਐਸਐਮਓ ਆ, ਜਿੰਨੇ ਸਾਡੇ ਫੀਲਡ ਵਰਕਰ ਆ ਜੀ, ਉਹ ਆਪਣੇ ਆਪਣੇ ਇਲਾਕੇ ਦੇ ਵਿੱਚ, ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੀ ਕੋਈ ਉਹ ਹੈ, ਬਟ ਉਹਨਾਂ ਨੇ ਇਨਫੋਰਮੇਸ਼ਨ ਤਾਂ ਦੇ ਸਕਦੇ ਆ ਨਾ ਜੀ। ਸਾਡੇ ਸਿਹਤ ਮਹਿਕਮੇ ਨੂੰ ਦੱਸਣਾ, ਅੱਗੇ ਸਾਡਾ ਸਿਹਤ ਮਹਿਕਮੇ ਦਾ ਕੰਮ ਹੈ। ਇਹ ਸਾਰੀ ਸਰਕਾਰੀ ਮਸ਼ੀਨਰੀ, ਔਰ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਊਗੀ ਕਿ ਮਾਪੇ ਅੱਗੇ ਆ ਰਹੇ ਆ, ਐਨ ਜੀ ਓਜ਼ ਅੱਗੇ ਆ ਰਹੀਆਂ, ਬਹੁਤ ਸਾਰੀਆਂ ਸੁਸਾਇਟੀਜ਼ ਨੇ ਮੇਰੇ ਸੈਂਟਰ ਨੂੰ ਅਡਾਪਟ ਕਰ ਰਹੀਆਂ ਕਿ ਡਾਕਟਰ ਸਾਹਿਬ ਲੰਗਰ ਦੀ ਸੇਵਾ ਸਾਡੇ ਵੱਲੋਂ, ਅਸੀਂ ਵਲੰਟੀਅਰ ਵੀ ਦਿਆਂਗੇ, ਲੰਗਰ ਵੀ ਦਿਆਂਗੇ। ਇਹ ਇੱਕ ਲੋਕ ਲਹਿਰ ਬਣਦੀ ਜਾਂਦੀ ਆ ਔਰ ਤੁਹਾਡੇ ਜਿੱਦਣ ਇੱਥੇ ਦੋ ਤਰੀਕ ਨੂੰ ਫੰਕਸ਼ਨ ਹੋਵੇਗਾ ਤੁਸੀਂ ਦੇਖੋਗੇ ਜੀ।